ਲਓ ਵੀ ਮਿੱਤਰੋ, ਤੁਹਾਡੀ ਫਰਮਾਇਸ਼ ਤੇ ਅੱਜ ਨੀਲੀ ਵੱਛੀ ਲਿਆਏ ਆ। ਹਜੇ ਉਮਰੋਂ ਦੁੱਧ ਦੰਦ ਹੀ ਆ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ ਤੇ ਕੱਦ 'ਚ ਵੀ ਪੂਰੀ ਆ। ਸਾਰੇ ਪਾਸਿਓਂ ਓਕੇ ਰਿਪੋਰਟ ਆ, ਕਿਸੇ ਪਾਸਿਓਂ ਹੱਥ ਧਰਾ ਵੀ ਨਹੀਂ। ਜਿਹੜੇ ਕੋਈ ਚੰਗੀ ਨੀਲੀ ਵੱਛੀ ਭਾਲਦੇ ਹੋਏ ਨਾ, ਜਿਨ੍ਹਾਂ ਦਾ ਹੋਇਆ ਵੀ ਨੀਲੀ ਵੱਛੀ ਹੀ ਲੈਣੀ ਆ, ਤਾਂ ਦੋਸਤੋ ਅੱਜ ਤੁਹਾਡੇ ਲਈ ਫਿਰ ਨੀਲੀ ਵੱਛੀ ਹੀ ਲਿਆਏ ਆ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਵੀਰ ਆਪਣਾ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਅੱਜ ਇੱਕ ਨਵੀਂ ਸਵੇਰ ਦੋਸਤੋ, ਫਿਰ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਤੇ ਅੱਜ ਦਾ ਫਿਰ ਜਾਨਵਰ ਵੀ ਪੂਰਾ ਆਪਣਾ ਮੰਨ ਲਓ ਟੀਸੀ ਵਾਲਾ ਵੇਰ ਹੀ ਲਿਆਂਦਾ। ਟੌਪ ਕਲਾਸ ਦੀ ਵਛੇਰੀ ਆ, ਕੱਦ ਕਾਠ ਵਾਲੀ ਵੀ ਆ, ਰੰਗ ਵੀ ਸੋਹਣਾ, ਸਮੀ ਵੀ ਚੰਗੀ ਆ ਤੇ ਬਰੀਕੀਆਂ 'ਚ ਵੀ ਪੂਰੀ ਆ। ਐਂ ਨਾ ਸਮਝ ਲਓ ਵੀ ਜੇ ਕੱਦ ਆ ਤਾਂ ਪਤਾ ਨਹੀਂ ਕੰਨਾਂ ਨੂੰ ਮਰ ਜੂ ਜਾਂ ਵਾਲ ਭੌਰੀਆਂ ਨਹੀਂ ਮੰਨ ਲਓ, ਕਿਸੇ ਪਾਸਿਓਂ ਹੱਥ ਧਰਾ ਵੀ ਨਹੀਂ, ਮੱਥੇ ਵਾਲੀ ਭੌਰੀ ਵੀ ਪੂਰੀ ਉੱਚੀ। ਸਾਰੀ ਡਿਟੇਲ ਹੀ ਦਵਾਂਗੇ, ਕਿੰਨੇ ਟਾਈਮ ਦੀ ਕੀ ਹਾਈਟ ਆ। ਸੋ ਵੀਡੀਓ ਪੂਰੀ ਦੇਖ ਲਓ, ਮਿੰਟ 4 ਕੀ ਲੈਣੇ ਆ ਸਾਰੇ ਤੁਹਾਡੇ, ਜ਼ਿਆਦਾ ਟਾਈਮ ਨਹੀਂ ਲੈਂਦੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਯਾਰੋ, ਤੇ ਨਵੀਆਂ ਤੋਂ ਨਵੀਆਂ ਅਪਡੇਟਾਂ ਘੋੜੀਆਂ ਬਾਰੇ ਆਪਣੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਤੇ ਆਪਦੇ ਸੋਹਣੇ ਸੋਹਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੱਛੀ ਕਿਵੇਂ ਦੀ ਲੱਗੀ। ਤੇ ਸ਼ਾਮ ਨੂੰ ਅੱਜ ਆਪਾਂ ਮਾਰਵਾੜੀ ਦੀ ਵੀਡੀਓ ਪਾਈਏ ਜਾਂ ਨੁਕਰੀ ਜਾਨਵਰ ਦੀ ਪਾਈਏ ਜਾਂ ਚੰਬੇ ਦੀ ਪਾਈਏ। ਤੇ ਬਾਕੀ ਆਪਾਂ ਵਛੇਰੀ ਬਾਰੇ ਗੱਲਬਾਤ ਕਰਦੇ ਹਾਂ। ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਆਜੋ ਵੱਧਦੇ ਹਾਂ ਇਸ ਬੱਚੀ ਦੀ ਵੀਡੀਓ ਵੱਲ। ਦੋਸਤੋ 15 ਕੁ ਮਹੀਨਿਆਂ ਦੀ ਨੀਲੀ ਵੱਛੀ ਹੋਈ ਹੈ, ਰੰਗ ਰੂੰਗ ਤੁਸੀਂ ਦੇਖ ਲਿਆ। ਤੇ ਮਾਰਕਾ ਇਹਦਾ ਦੱਸ ਦਈਏ, ਮੱਥੇ ਬਲੇਜ ਆ ਤੇ ਕੰਨ ਕੁੰਡੀ ਵਾਲਾ, ਨਾ ਓਵਰਲੈਪਿੰਗ, ਨਾ ਜ਼ਿਆਦਾ ਲੰਮਾ ਤੇ ਨਾ ਰੱਖਦੀ ਦੂਰ, ਬਰੀਕ ਪਤਲਾ ਕੰਨ, ਛੋਟਾ ਕੰਨ, ਕੁੰਡੀ ਵੀ ਬਹੁਤ ਸੋਹਣੀ ਆ, ਓਵਰਲੈਪਿੰਗ ਨਹੀਂ ਹੁੰਦੀ, ਦੂਰ ਨਹੀਂ ਰੱਖੀ, ਪੂਰਾ ਸੋਹਣਾ। ਆਪਾਂ ਜ਼ੂਮ ਕਰਕੇ ਵੀ ਨੇੜਿਓਂ ਦਿਖਾਤਾ। ਤੇ ਮੱਥੇ ਬਲੇਜ ਆ, ਮਗਰਲੇ ਦੋ ਪੈਰ ਚਿੱਟੇ ਆ। ਉਮਰ ਤੁਹਾਨੂੰ ਦੱਸ ਹੀ ਦਿੱਤੀ, 15 ਕੁ ਮਹੀਨੇ ਹੋਈ ਆ। ਤੇ ਗੱਲ ਕਰੀਏ ਹਾਈਟ ਦੀ, ਹਾਈਟ 59 ਇੰਚ ਹੋਈ ਖੜੀ ਹੈ ਸਕੇਲ ਵਾਲੀ, 59 ਤੋਂ ਬਾਹਰ ਹੀ ਹੋਊ। ਤੇ ਚੰਗੀ ਆ, ਹਿੱਕ ਹੁੱਕ ਸੋਹਣੀ ਆ, ਪੈਰਾਂ ਪੂਰਾਂ ਦੀ ਸਾਫ਼ ਆ, ਸੁੰਬ ਸੁੰਬ ਦਾ ਸੋਹਣਾ, ਪਿੱਠ ਪੁੱਠਾ ਸਾਰਾ ਪੂਰੀ ਓਕੇ ਰਿਪੋਰਟ ਆ, ਉਹ ਸਾਰੀ ਤੁਸੀਂ ਦੇਖ ਸਕਦੇ ਆ। ਚੰਗੀ ਆ ਬੱਚੀ। ਮਗਰਲੇ ਦਿਨਾਂ ਵਿੱਚ ਨੀਲੀ ਬੱਚੀ ਦੇ ਵਾਹਵਾ ਫੋਨ ਆਏ ਸੀ, ਇੱਕ ਥੋੜ੍ਹੀ ਟਾਈਮ ਦੀ ਘੋਲ ਕਰਕੇ ਜਾਂ ਡੇਲੀ ਇੱਕ ਵੀਡੀਓ ਪਾ ਸਕਦੇ ਕਰਕੇ ਨਾ ਬੱਚੀ ਦੀ ਵੀਡੀਓ ਨਹੀਂ ਪਈ। ਤੇ ਅੱਜ ਤੁਹਾਨੂੰ ਫਿਰ ਮੈਂ ਸੋਚਿਆ ਸੁਬਾਹ ਦਾ ਟਾਈਮ ਆ ਤੇ ਆਹ ਬੱਚੀ ਚੰਗੀ ਦਿਖਾਈ ਅੱਜ ਤੁਹਾਨੂੰ, ਤਾਂ ਕੋਈ ਲਾਂਭਾ ਨਾ ਰਹਿ ਜੇ, ਜਿਹਨੇ ਚੰਗੀ ਬੱਚੀ ਪਾਲਣੀ ਆ ਕੇ ਮਨ ਖੁਸ਼ ਹੋ ਜੂ। ਬੱਚੀ ਦੋਸਤੋ 19 ਆ, ਜਦੋਂ ਆ ਕੇ ਸਾਹਮਣੇ ਦੇਖੋਗੇ ਤਾਂ 21 ਨਿਕਲੂ। ਬਾਕੀ ਨਖਰਾ ਨੁਖਰਾ ਤੇ ਕਰੰਟ ਤਾਂ ਤੁਸੀਂ ਆਪ ਹੀ ਦੇਖ ਲਓ, ਮੜਕਣਾ ਪੈਰ ਪੂਰ ਬਹੁਤ ਸੋਹਣਾ ਧਰਦੀ ਆ, ਐਂ ਨਹੀਂ ਨਾ ਵੀ ਮੱਝਾਂ ਵਾਂਗੂ ਤੁਰੀ ਫਿਰਦੀ ਆ। ਨਖਰਾ ਪੂਰਾ ਅਰਬੀ ਘੋੜਿਆਂ ਵਾਲਾ ਤੇ ਬਾਕੀ ਖੜਨੇ ਖੁੜਨੇ ਦਾ ਪੂਰੀ ਬਾਕਮਾਲ ਆ। ਦੇਖੋ ਜਿਵੇਂ ਬੁੱਤ ਨਹੀਂ ਖੜਾ ਹੁੰਦਾ, ਅੜ ਕੇ ਖੜ ਜਾਂਦੀ ਆ। ਆਪਦੇ ਆਪ ਨੂੰ ਸ਼ੋਅ ਵੀ ਕਰਨਾ ਹੁੰਦਾ, ਇੱਕ ਜਾਨਵਰ ਹੁੰਦਾ ਸੋਹਣਾ ਤਾਂ ਹੁੰਦਾ ਹੀ ਹੁੰਦਾ, ਪਰ ਆਪਦੇ ਆਪ ਨੂੰ ਦਿਖਾਉਣਾ ਨਹੀਂ ਆਉਂਦਾ। ਇਹ 'ਚ ਸੁੰਦਰਤਾ ਵੀ ਆ, ਸੁਨੱਖਪੁਣਾ ਵੀ ਤੇ ਆਪਦੇ ਆਪ ਨੂੰ ਦਿਖਾਉਣ ਦੀ ਕਲਾ ਵੀ ਹੈਗੀ ਆ।
ਬਾਕੀ ਹਿੱਕ ਹੁੱਕ ਚੰਗੀ ਆ, ਹਜੇ ਬੱਚੀ ਉਮਰ ਦੀ ਛੋਟੀ ਆ, ਜਿੱਦਣ ਘੋੜੀ ਬਣ ਗਈ ਉਦਣ ਤਾਂ ਗੱਲਾਂ ਕਰਾ ਦੂ। ਨਖਰਾ ਨੁਖਰਾ ਬਾ ਕਮਾਲ ਆ ਦੋਸਤੋ, ਦੇਖ ਸਕਦੇ ਆ ਤੁਸੀਂ ਸਾਰਾ। ਤੇ ਬਾਕੀ ਇੱਕ ਵਾਰ ਜਦੋਂ ਆ ਕੇ ਤੁਸੀਂ ਸਾਹਮਣੇ ਦੇਖੀ ਨਾ ਅਸਲੀ ਬਿਊਟੀ ਤਾਂ ਇਹਦੀ, ਉਦੋਂ ਪਤਾ ਚੱਲੂ। ਤੇ ਹੁਣ ਆਹ ਕੰਨਾਂ ਤੇ ਧਿਆਨ ਮਾਰ ਲਿਓ ਨੇੜਿਓਂ, ਫੇਰ ਨਾ ਕਹੋ ਵੀ ਕਿਸੇ ਪਾਸੋਂ ਰਹਿ ਗਿਆ ਕੋਈ ਐਂਗਲ। ਆਪਾਂ ਚਾਰੇ ਪਾਸੋਂ ਤੁਹਾਨੂੰ ਦਿਖਾਤੀ ਬੱਚੀ, ਨਖਰਾ ਵੀ ਦਿਖਾਤਾ, ਤੋਰ ਕੇ ਵੀ ਦਿਖਾਤੀ, ਕੰਨ, ਗਰਦਨ, ਫਰੇਮ ਸਾਰਾ ਦਿਖਾਤਾ। ਜਿਹੜੀ ਚੀਜ਼ ਦੱਸਣ ਵਾਲੀ ਹੈ, ਬਾਲ ਭੌਰੀਆਂ ਦੀ ਦੋਸਤੋ ਸਾਫ਼, ਮੱਥੇ ਸਿੰਗਲ ਭੌਰੀ ਆ ਤੇ ਦੇਵਣ ਵੀ ਲੱਗੀ ਹੈ ਸ਼ਾਇਦ। ਬਾਕੀ ਬਾਲ ਭੌਰੀਆਂ ਦੀ ਓਕੇ ਰਿਪੋਰਟ ਆ, ਕੋਈ ਗਲਤ ਭੌਰੀ ਨਹੀਂ ਤੇ ਰੇਟ ਜਾਇਜ਼ ਆ। ਮੈਂ ਨੰਬਰ ਦੇ ਦੇਣਾ, ਜੇ ਤੁਹਾਡੇ ਪਸੰਦ ਆਈ ਤਾਂ ਆ ਕੇ ਪਹਿਲਾਂ ਫਾਰਮ ਤੇ ਦੇਖ ਲਿਓ। ਜੇ ਰੇਟ ਪੁੱਛਣਾ ਹੋਇਆ ਤਾਂ ਨੰਬਰ ਲਿਖ ਲਿਓ 98722 98960, 98555 99017। ਇਹ ਦੋ ਨੰਬਰ ਆ ਦੋਸਤੋ, ਇਹਨਾਂ ਤੇ ਸੰਪਰਕ ਕਰ ਲਿਓ ਜੇ ਆ ਬੱਚੀ ਦੀ ਕੋਈ ਡਿਟੇਲ ਲੈਂਦੀ ਹੋਈ, ਫੋਟੋਆਂ ਚਾਹੀਦੀਆਂ, ਵੀਡੀਓ ਚਾਹੀਦੀ ਹੋਈ। ਤਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।